ਜੋ ਅੱਤਿਆਚਾਰ ਪਹਿਲਾਂ ਧਰਮ ਦੇ ਠੇਕੇਦਾਰਾਂ ਵੱਲੋਂ ਸੰਗਤ ਤੇ ਕੀਤਾ ਜਾਂਦਾ ਹੁੰਦਾ ਸੀਗਾ, ਹੁਣ ਉਹੀ ਜਿਹੜਾ ਅੱਤਿਆਚਾਰ ਹੈ ਇੱਕ ਕਹਿ ਲਓ ਗ੍ਰੰਥੀ ਸਿੰਘ ਤੇ ਵੀ ਹੋ ਰਿਹਾ।
ਇਹ ਹੁਣ ਤੋਂ ਨਹੀਂ ਹੁੰਦਾ ਆਇਆ, ਇਹ ਪਹਿਲਾਂ ਤੋਂ ਹੀ ਹੁੰਦਾ ਆ ਰਿਹਾ। ਇਹ ਜਿਹੜੇ ਐਕਚੁਅਲ ਦੇ ਵਿੱਚ ਜਿਹੜੇ ਧਰਮ ਦਾ ਪ੍ਰਚਾਰ ਕਰਦੇ ਨੇ ਲੋਕ, ਇੱਕ ਜਿਹਦੇ ਬੰਦੇ ਦੀ ਵੀਡੀਓ ਵਾਇਰਲ ਹੋਈ ਹੈ ਗ੍ਰੰਥੀ ਸਿੰਘ ਦੀ, ਉਹ ਵੀ ਉਹਨਾਂ ਦੇ ਵਿੱਚ ਹੀ ਆਉਂਦਾ। ਇਹ ਲੋਕਾਂ ਦੇ ਉੱਪਰ ਪ੍ਰਭਾਵ ਜ਼ਿਆਦਾ ਕਿਹੜੇ ਲੋਕ ਪਾ ਰਹੇ ਨੇ? ਜਿਹੜੇ ਕਿ ਅਖੌਤੀ ਧਰਮ ਦੇ ਠੇਕੇਦਾਰ ਬਣ ਗਏ, ਜਿਹੜੇ ਬਾਬੇ ਬਣ ਕੇ ਬੈਠੇ ਹੋਏ ਨੇ, ਜਿਹੜੇ ਸੰਤ ਜੀ ਬਣ ਕੇ ਬੈਠੇ ਹੋਏ ਨੇ। ਇਹ ਬੜੀ ਸੋਚਣ ਵਾਲੀ ਗੱਲ ਹੈ ਕਿ ਇੱਕ ਬੰਦਾ ਜਿਹੜਾ ਜਿਹੜਾ ਕਿ ਤੁਹਾਨੂੰ ਕੀਰਤਨ ਸੁਣਾ ਰਿਹਾ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਠ ਜਿਹੜੀ ਇਹ ਵਿਆਖਿਆ ਸੁਣਾ ਰਿਹਾ ਤੁਹਾਨੂੰ, ਪ੍ਰਚਾਰਕ ਹੈ ਜਿਹੜਾ ਬੰਦਾ, ਉਹਦਾ ਆਦਰ ਮਾਣ ਸਤਿਕਾਰ ਕਰਨਾ ਉਹ ਸੰਗਤ ਦਾ ਵੀ ਫਰਜ਼ ਹੈ, ਪ੍ਰਬੰਧਕ ਕਮੇਟੀਆਂ ਦਾ ਵੀ ਫਰਜ਼ ਹੈ। ਜਿਹੜੇ ਕਮੇਟੀਆਂ ਦੇ ਮੈਂਬਰ ਹੁੰਦੇ ਨੇ, ਆਪ ਅੰਮ੍ਰਿਤ ਵੀ ਨਹੀਂ ਛਕਿਆ ਹੁੰਦਾ, ਆਪ ਉਹ ਪਾਰਟੀਆਂ ਤੇ ਜਾਂਦੇ ਨੇ, ਉਹ ਲੋਕ ਜਿਹੜਾ ਹੈ ਪੋਲੀਟੀਕਲੀ ਇੰਨੇ ਸਟਰੋਂਗ ਹੋ ਕੇ ਉਹ ਆ ਕੇ ਕਾਬਜ਼ ਹੋ ਕੇ ਬਹਿ ਜਾਂਦੇ ਨੇ ਕਮੇਟੀਆਂ ਦੇ ਵਿੱਚ, ਕਿਉਂਕਿ ਫਾਈਨੈਂਸ਼ੀਅਲ ਤੌਰ ਤੇ ਥੋੜ੍ਹੇ ਸਟਰੋਂਗ ਹੁੰਦੇ ਨੇ, ਫਿਰ ਆਪਣੀ ਮਨਮਰਜ਼ੀ ਕਰਾਉਂਦੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਗੁਰਮੱਤ ਤਾਂ ਕਿਤੇ ਰਹਿ ਹੀ ਨਹੀਂ ਜਾਂਦੀ, ਫਿਰ ਉਹਨਾਂ ਦਾ ਹੀ ਚੱਲਦਾ ਸਾਰਾ ਕੁਝ।
ਜਿਹੜਾ ਗ੍ਰੰਥੀ ਸਿੰਘ ਹੈ ਨਾ, ਉਹੀ ਸੰਗਤ ਨੂੰ ਗੁਰੂ ਘਰ ਨਾਲ ਜੋੜਦਾ, ਪਰ ਜਦੋਂ ਉਸ ਨਾਲ ਹੀ ਇਸ ਤਰੀਕੇ ਦਾ ਵਿਵਹਾਰ ਕੀਤਾ ਜਾਂਦਾ, ਉਸ ਨੂੰ ਹੀ ਤੰਗ ਕੀਤਾ ਜਾਂਦਾ, ਤੇ ਉਹ ਤਾਂ ਟੁੱਟਦਾ, ਤੇ ਨਾਲ ਤੁਹਾਨੂੰ ਨਹੀਂ ਲੱਗਦਾ ਸੰਗਤ ਹੋਰ ਟੁੱਟਦੀ ਹੋਊਗੀ ਨਾਲ?
ਗੁਰਦੁਆਰਾ ਸਾਹਿਬ ਜਿਹੜਾ ਹੈ ਨਾ, ਉਹ ਗੁਰੂ ਦਾ ਦਵਾਰਾ ਹੈ।
ਬਿਲਕੁਲ।
ਦਵਾਰਾ ਮਤਲਬ ਦਰਵਾਜ਼ਾ, ਕਿ ਉਸ ਦਰਵਾਜ਼ੇ ਥਾਣੀ ਹੋ ਕੇ ਅਸੀਂ ਗੁਰੂ ਨੂੰ ਮਿਲਣਾ।
ਹੂੰ
ਤੇ ਜਦੋਂ ਉਸ ਦਵਾਰੇ ਦਵਾਰੇ ਦੇ ਉੱਪਰ ਪਹਿਰੇਦਾਰ ਇਹੋ ਜਿਹੀਆਂ ਕਮੇਟੀਆਂ ਦੇ ਮੈਂਬਰ ਬਣ ਕੇ ਬਹਿ ਜਾਣਗੇ ਜਿਹੜੇ ਕਿ ਐਕਚੁਅਲ ਦੇ ਵਿੱਚ ਸਹੀ ਧਰਮ ਦਾ ਪ੍ਰਚਾਰ ਹੋਣ ਹੀ ਨਹੀਂ ਦੇਣਗੇ, ਤੇ ਫਿਰ ਉਹ ਗੁਰੂ ਦਾ ਦਵਾਰਾ ਨਹੀਂ ਰਹਿ ਗਿਆ, ਫਿਰ ਉਹ ਗੁਰਦੁਆਰਾ ਕਹਿਲਾਣ ਦੇ ਲਾਇਕ ਨਹੀਂ ਹੈਗਾ।
ਹੂੰ
ਬੰਦਾ ਜਿਹੜਾ ਕੀਰਤਨ ਕਰਨ ਗਿਆ, ਉਹਨੂੰ ਵੈਸੇ ਹੀ ਪੰਦਰਾਂ ਸੌ ਮਿਲੇ, ਉਹ ਕੀਰਤਨ ਕਰਨ ਤਿੰਨ ਜਣੇ ਜਾਂਦੇ ਨੇ, ਪੰਦਰਾਂ ਸੌ ਦੇ ਵਿੱਚੋਂ ਪਹਿਲਾਂ ਡਿਵਾਈਡ ਹੋ ਗਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹਿੱਸਾ ਦੇਣਾ ਉਹ ਹੋ ਗਿਆ।
ਹੂੰ ਪੰਜ ਸੌ।
ਈਵਨ ਕਿ ਇੱਥੋਂ ਤੱਕ ਵੀ ਸੁਣਨ 'ਚ ਸਾਹਮਣੇ ਆਇਆ ਕਿ ਜੇ ਕੀਰਤਨ ਕਰ ਰਹੇ ਨੇ ਨਾ, ਤੇ ਜਿਹੜੀ ਮਾਇਆ ਸੰਗਤ ਉਹਨਾਂ ਦੇ ਉਹ ਰੱਖ ਕੇ ਜਾਂਦੀ ਹੈ ਵਾਜੇ ਦੇ ਉੱਪਰ, ਉਹਦੇ ਵਿੱਚੋਂ ਵੀ ਹਿੱਸਾ ਜਿਹੜਾ ਲਿੱਤਾ ਜਾਂਦਾ ਕਮੇਟੀ ਮੈਂਬਰਾਂ ਵੱਲੋਂ।
ਇੱਕ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਧਾਨ ਨੇ ਮੈਨੂੰ ਚਾਰ ਮਹੀਨੇ ਪਹਿਲਾਂ ਹੀ ਕਹਿ ਦਿੱਤਾ ਤੈਨੂੰ ਮੈਂ ਇਸ ਲੁਧਿਆਣੇ ਦੇ ਵਿੱਚ ਕਿਤੇ ਵੀ ਟਿਕਣ ਨਹੀਂ ਦਊਂਗਾ। ਇੱਕ ਜਿਹੜਾ ਬੰਦਾ ਪ੍ਰਚਾਰ ਕਰ ਰਿਹਾ, ਸਿੱਖਾਂ ਨੂੰ ਗੁਰਦੁਆਰੇ ਨਾਲ ਜੋੜ ਰਿਹਾ, ਸੰਗਤ ਨੂੰ ਗੁਰਦੁਆਰੇ ਨਾਲ ਜੋੜ ਰਿਹਾ, ਤੁਸੀਂ ਉਸ ਨੂੰ ਇਸ ਤਰੀਕੇ ਦੀ ਧਮਕੀ ਦੇ ਰਹੇ ਹੋ ਤੇ ਅੱਗੇ- ਅੱਗਿਓਂ ਕਹਿ ਰਹੇ ਹੋ ਕਿ ਜੇ ਤੂੰ ਕਿਤੇ ਹੋਰ ਵੀ ਜਾਏਂਗਾ ਤੈਨੂੰ ਉੱਥੇ ਵੀ ਟਿਕਣ ਨਹੀਂ ਦਊਂਗਾ।
ਅੱਜ ਜੇ ਸਾਡੇ ਘਰਾਂ 'ਚ ਕੋਈ ਕਹਿ ਦੇਵੇ ਜੀ ਆਪਣੇ ਬੱਚਿਆਂ ਨੂੰ ਤੁਸੀਂ ਜਿਹੜਾ ਗ੍ਰੰਥੀ ਸਿੰਘ ਬਣਾ ਦਿਓ, ਕੋਈ ਵੀ ਨਹੀਂ ਮੰਨਦਾ।
ਹੂੰ ਕੋਈ ਵੀ ਨਹੀਂ ਬਣਾਉਂਦਾ, ਬਿਲਕੁਲ।
ਕਿਉਂ? ਰੀਜ਼ਨ ਹੀ ਇਹ ਹੈ ਉਹਦੇ ਪਿੱਛੇ ਕਿ ਕਹਿੰਦੇ ਆ ਜੀ ਉੱਥੇ ਮਿਲਦਾ ਤਾਂ ਹੈ ਨਹੀਂ ਕੁਛ, ਕਮਾਈ ਤਾਂ ਹੈ ਨਹੀਂ ਉੱਥੇ ਕੁਛ, ਸਾਨੂੰ ਸਾਡਾ ਫਰਜ਼ ਬਣਦਾ ਨਾ ਅਸੀਂ ਸਾਂਭੀਏ।
ਹੂੰ
ਜਿਹੜੇ ਏਡੇ ਏਡੇ ਵੱਡੇ ਗੁਰਦੁਆਰਾ ਸਾਹਿਬ ਨੇ, ਉੱਥੇ ਚੜਾਵਾ ਜ਼ਰੂਰ ਚੜ੍ਹਦਾ, ਪਰ ਉਹ ਚੜਾਵਾ ਲੱਗਦਾ ਕਿੱਥੇ ਹੈ, ਉਹਦਾ ਹਿਸਾਬ ਕਿਤਾਬ ਕਿੱਥੇ ਜਾਂਦਾ, ਉਹ ਸਾਰਿਆਂ ਨੂੰ ਪਤਾ ਸਾਨੂੰ। ਲੜਾਈ ਕਿਸ ਚੀਜ਼ ਦੀ ਹੁੰਦੀ ਹੈ ਜੀ? ਉਹ ਫਲਾਣੇ ਮਹੱਲੇ ਵਾਲੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਂਦ ਮਨਾਈ ਸੀ, ਉਹਨਾਂ ਨੇ ਤਾਂ ਜੀ ਛੇ ਲੱਖ ਲਾਤਾ, ਅਸੀਂ ਘੱਟ ਕਿੱਦਾਂ ਕਰ ਲਾਂਗੇ, ਅਸੀਂ ਦਸ ਲੱਖ ਲਾਵਾਂਗੇ ਇਸ ਵਾਰੀ, ਅਸੀਂ ਲੰਗਰ ਇਸ ਵਾਰੀ ਪੀਜ਼ਿਆਂ ਦਾ ਲਾਵਾਂਗੇ।
ਹੂੰ ਬਿਲਕੁਲ।
ਹੋਣਾ ਇੱਦਾਂ ਚਾਹੀਦਾ ਗ੍ਰੰਥੀ ਸਿੰਘ ਟੌਪ ਤੇ ਹੋਵੇ, ਕਮੇਟੀ ਉਹਦੇ ਥੱਲੇ ਚੱਲੇ, ਕਿਉਂਕਿ ਗ੍ਰੰਥੀ ਸਿੰਘ ਜਿਹੜਾ ਉਹਨੂੰ ਗੁਰਮਤਿ ਦੀ ਨੌਲੇਜ ਹੈ, ਕਮੇਟੀ ਨੂੰ ਤਾਂ ਬਹੁਤੀ ਵਾਰੀ ਨਹੀਂ ਹੁੰਦੀ।
ਹੂੰ ਬਿਲਕੁਲ।
ਅਸੀਂ ਕਿੰਨੀ ਵਾਰੀ ਦੇਖਦੇ ਹਾਂ, ਉਹ ਅਗਲਾ ਜੇ ਆਪਣੇ ਬੱਚੇ ਨੂੰ ਕਿਸੇ ਸਕੂਲ ਦੇ ਵਿੱਚ ਹੀ ਪੜ੍ਹਾਉਣਾ ਚਾਹੁੰਦਾ ਨਾ, ਤਾਂ ਉਹਨੂੰ ਪਹਿਲਾਂ ਸੋਚਣਾ ਪੈਂਦਾ। ਇੱਦਾਂ ਦੇ ਲੋਕ ਫਿਰ ਉਹਨੂੰ ਸਵਾਲ ਕਰਦੇ ਨੇ ਵੀ ਤੇਰੇ ਖਰਚਾ ਹੀ ਕੀ ਹੈ, ਤੂੰ ਗੁਰਦੁਆਰੇ ਲੰਗਰ ਛਕਣਾ, ਤੂੰ ਗੁਰਦੁਆਰੇ ਰਹਿਣਾ ਆਪਣਾ, ਤੇਰਾ ਖਰਚਾ ਕੀ ਹੋਇਆ?
ਹੂੰ
ਭਾਈ ਉਹ ਅਗਲੇ ਨੇ ਬੱਚੇ ਪੜ੍ਹਾਉਣੇ ਆ, ਉਹਨੇ ਕਿਤੇ ਆਉਣਾ ਜਾਣਾ, ਮੋਟਰਸਾਈਕਲ ਦਾ ਖਰਚਾ ਨਹੀਂ ਉਹਦਾ।
ਖਰਚਾ, ਬਿਲਕੁਲ।
ਉਹ ਅਗਲਾ ਕੀ ਤੁਸੀਂ ਉਹਨੂੰ ਬੰਦਾ ਨਹੀਂ ਸਮਝਦੇ, ਮਸ਼ੀਨ ਹੈ ਉਹ।
ਪਿਛਲੇ ਦਿਨ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ granthi singh ਆਪਣਾ ਗਾਤਰਾ ਲਾ ਕੇ ਸਾਈਡ ਤੇ ਰੱਖ ਦਿੰਦਾ ਤੇ ਕਹਿ ਦਿੰਦਾ ਕਿ ਮੈਂ ਕਦੇ ਵੀ ਹੁਣ ਜਿਹੜਾ ਕੀਰਤਨ ਨਹੀਂ ਕਰੂੰਗਾ। ਇਹ ਕੀਰਤਨੀਆ ਵੀ ਹੁੰਦਾ, ਉਹ ਆਪਣਾ ਹਾਰਮੋਨੀਅਮ ਕਹਿ ਦਿੰਦਾ ਕਿ ਮੇਰਾ ਹਾਰਮੋਨੀਅਮ ਹੈ ਜਿਹੜਾ ਹੁਣ ਵਿਕਾਊ ਹੈ, ਕੋਈ ਵੀ ਆ ਕੇ ਉਸ ਨੂੰ ਖਰੀਦ ਸਕਦਾ। ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਗੁਰਦੁਆਰਿਆਂ ਦੇ ਵਿੱਚ ਜਿਹੜਾ ਕੀ ਹੈ ਸੰਗਤਾਂ ਦੇ ਨਾਲ ਜ਼ਿਆਦਾ ਮਤਭੇਦ ਕੀਤਾ ਜਾਂਦਾ ਹੁੰਦਾ ਸੀਗਾ, ਸੰਗਤਾਂ ਨੂੰ ਤੰਗ ਕੀਤਾ ਜਾਂਦਾ ਹੁੰਦਾ ਸੀਗਾ। ਜਿਹੜੇ ਧਰਮ ਦੇ ਠੇਕੇਦਾਰ ਬਣੇ ਹੋਏ ਸੀ ਉਹਨਾਂ ਨੂੰ ਬਰਛਿਆਂ ਨਾਲ ਡਰਾਉਂਦੇ ਸੀਗੇ ਤੇ ਸੰਗਤਾਂ ਨੂੰ ਡਰਾਇਆ ਜਾਂਦਾ ਸੀਗਾ, ਤੇ ਇਸ ਕਰਕੇ ਸੰਗਤਾਂ ਗੁਰਦੁਆਰੇ ਜਾਣ ਤੋਂ ਘੱਟਦੇ ਵੀ ਰਹੀਆਂ ਸੀਗੀਆਂ। ਪਰ ਹੁਣ ਇਹ ਜਿਹੜਾ ਕੰਮ ਹੈ ਇਹ ਗ੍ਰੰਥੀ ਸਿੰਘਾਂ ਤੱਕ ਵੀ ਆ ਰਿਹਾ, ਗ੍ਰੰਥੀ ਸਿੰਘ ਵੀ ਇਸ ਚੀਜ਼ ਤੋਂ ਤੰਗ ਆ ਰਹੇ ਨੇ ਤੇ ਜਿਹੜੀ ਸਿੱਖੀ ਹੈ ਉਸ ਨੂੰ ਤਿਆਗ ਰਹੇ ਨੇ। ਤਾਂ ਇਸੇ ਦੇ ਉੱਤੇ ਚਰਚਾ ਕਰਦੇ ਹਾਂ, ਸਾਡੇ ਨਾਲ ਸੀਨੀਅਰ ਰਿਪੋਰਟਰ ਮਿਸਟਰ ਅਮਰਜੋਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਵੇਖਦੇ ਹੋ ਕਿ ਜੋ ਅਤਿਆਚਾਰ ਪਹਿਲਾਂ ਧਰਮ ਦੇ ਠੇਕੇਦਾਰਾਂ ਵੱਲੋਂ ਸੰਗਤ ਤੇ ਕੀਤਾ ਜਾਂਦਾ ਹੁੰਦਾ ਸੀਗਾ, ਹੁਣ ਉਹੀ ਜਿਹੜਾ ਅਤਿਆਚਾਰ ਹੈ ਇੱਕ ਕਹਿ ਲਓ granthi singh ਤੇ ਵੀ ਹੋ ਰਿਹਾ?
ਦੇਖੋ, ਬੜੀ ਮਾੜੀ ਗੱਲ ਹੈ ਇਹ। ਇਹ ਹੁਣ ਤੋਂ ਨਹੀਂ ਹੁੰਦਾ ਆਇਆ, ਇਹ ਪਹਿਲਾਂ ਤੋਂ ਹੀ ਹੁੰਦਾ ਆ ਰਿਹਾ। ਇਹ ਜਿਹੜੇ ਐਕਚੁਅਲ ਦੇ ਵਿੱਚ ਜਿਹੜੇ ਧਰਮ ਦਾ ਪ੍ਰਚਾਰ ਕਰਦੇ ਨੇ ਲੋਕ, ਜਿਹੜੇ ਸਹੀ ਮਾਇਨੇ ਦੇ ਵਿੱਚ ਪ੍ਰਚਾਰਕ ਹੈਗੇ ਨੇ, ਜਿਨ੍ਹਾਂ ਵਿੱਚ ਕਿ ਇੱਕ ਜਿਹਦੇ ਬੰਦੇ ਦੀ ਵੀਡੀਓ ਵਾਇਰਲ ਹੋਈ ਹੈ granthi singh ਦੀ, ਉਹ ਵੀ ਉਹਨਾਂ ਦੇ ਵਿੱਚ ਹੀ ਆਉਂਦਾ।
ਬਿਲਕੁਲ ਜੀ।
ਇਹ ਲੋਕਾਂ ਦੇ ਉੱਪਰ ਪ੍ਰਭਾਵ ਜ਼ਿਆਦਾ ਕਿਹੜੇ ਲੋਕ ਪਾ ਰਹੇ ਨੇ? ਜਿਹੜੇ ਕਿ ਅਖੌਤੀ ਧਰਮ ਦੇ ਠੇਕੇਦਾਰ ਬਣ ਗਏ, ਜਿਹੜੇ ਬਾਬੇ ਬਣ ਕੇ ਬੈਠੇ ਹੋਏ ਨੇ, ਜਿਹੜੇ ਸੰਤ ਜੀ ਬਣ ਕੇ ਬੈਠੇ ਹੋਏ ਨੇ।
ਹੂੰ ਬਿਲਕੁਲ ਜੀ।
ਸੰਗਤ ਦੇ ਮਨ ਵਿੱਚ ਦੇ ਵਿੱਚ ਵੀ ਉਹਨਾਂ ਦੇ ਪ੍ਰਤੀ ਜ਼ਿਆਦਾ ਭਾਵਨਾ ਤੇ ਜਿਹੜੇ ਇਦਾਂ ਦੇ ਲੋਕ ਨੇ, ਕਿਉਂਕਿ ਇਹਨਾਂ ਦੇ ਪੋਲੀਟੀਕਲ ਕਨੈਕਸ਼ਨ ਵੀ ਹੁੰਦੇ ਨੇ, ਤੇ ਉਹਨਾਂ ਦੇ ਪ੍ਰਤੀ ਜ਼ਿਆਦਾ ਪਿਆਰ ਹੁੰਦਾ।
ਹੂੰ
ਇਹ ਬੜੀ ਸੋਚਣ ਵਾਲੀ ਗੱਲ ਹੈ ਕਿ ਇੱਕ ਬੰਦਾ ਜਿਹੜਾ ਜਿਹੜਾ ਕਿ ਤੁਹਾਨੂੰ ਕੀਰਤਨ ਸੁਣਾ ਰਿਹਾ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਠ ਜਿਹੜੀ ਹੈ ਵਿਆਖਿਆ ਸੁਣਾ ਰਿਹਾ ਤੁਹਾਨੂੰ, ਪ੍ਰਚਾਰਕ ਹੈ ਜਿਹੜਾ ਬੰਦਾ, ਉਹਦਾ ਆਦਰ ਮਾਣ ਸਤਿਕਾਰ ਕਰਨਾ ਉਹ ਸੰਗਤ ਦਾ ਵੀ ਫਰਜ਼ ਹੈ, ਪ੍ਰਬੰਧਕ ਕਮੇਟੀਆਂ ਦਾ ਵੀ ਫਰਜ਼ ਹੈ। ਪਰ ਦੂਜੇ ਪਾਸੇ ਹੀ ਇਦਾਂ ਦਾ ਜਿਹੜਾ ਸਾਡੇ ਸਾਹਮਣੇ ਵਰਤਾਂਤ ਬਣ ਕੇ ਸਾਹਮਣੇ ਆਂਦਾ, ਬੜੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਕਿ ਅਸੀਂ ਐਕਚੁਅਲ ਦੇ ਵਿੱਚ ਕੀ ਹੈ, ਸਭ ਤੋਂ ਉੱਪਰ ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਨੇ, ਦੂਸਰੇ ਨੰਬਰ ਤੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਜਿਹੜੀ ਸੇਵਾ ਸੰਭਾਲ ਕਰਦੇ ਨੇ ਉਹ ਗ੍ਰੰਥੀ ਸਿੰਘ ਨੇ, ਉਹ ਸਾਡੇ ਵਾਸਤੇ ਉਹ ਉਨੇ ਹੀ ਮਾਣਯੋਗ ਨੇ।
ਬਿਲਕੁਲ ਜੀ। ਬਿਲਕੁਲ।
ਪਰ ਇੱਥੇ ਹੋ ਕੀ ਰਿਹਾ, ਜਿਹੜੇ ਕਮੇਟੀਆਂ ਦੇ ਮੈਂਬਰ ਹੁੰਦੇ ਨੇ, ਆਪ ਅੰਮ੍ਰਿਤ ਵੀ ਨਹੀਂ ਛਕਿਆ ਹੁੰਦਾ, ਆਪ ਉਹ ਪਾਰਟੀਆਂ ਤੇ ਜਾਂਦੇ ਨੇ, ਤੇ ਉਹ ਲੋਕ ਜਿਹੜਾ ਹੈ ਪੋਲੀਟੀਕਲੀ ਇੰਨੇ ਸਟਰੋਂਗ ਹੋ ਕੇ ਉਹ ਆ ਕੇ ਕਾਬਜ਼ ਹੋ ਕੇ ਬਹਿ ਜਾਂਦੇ ਨੇ ਕਮੇਟੀਆਂ ਦੇ ਵਿੱਚ, ਕਿਉਂਕਿ ਫਾਈਨੈਂਸ਼ੀਅਲ ਤੌਰ ਤੇ ਥੋੜ੍ਹੇ ਸਟਰੋਂਗ ਹੁੰਦੇ ਨੇ, ਫਿਰ ਆਪਣੀ ਮਨਮਰਜ਼ੀ ਕਰਾਉਂਦੇ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਗੁਰਮੱਤ ਤਾਂ ਕਿਤੇ ਰਹਿ ਹੀ ਨਹੀਂ ਜਾਂਦੀ, ਫਿਰ ਉਹਨਾਂ ਦਾ ਹੀ ਚੱਲਦਾ ਸਾਰਾ ਕੁਝ। ਤੇ ਬੜੀ ਮਾੜੀ ਗੱਲ ਹੈ ਇਹ। ਇਹ ਅੱਜ ਸਾਡੇ ਸਾਹਮਣੇ ਇੱਕ ਵੀਡੀਓ ਆਈ ਹੈ, ਇਦਾਂ ਦੇ ਕਿੰਨੇ ਹੀ ਕੇਸਿਸ ਪਿੰਡਾਂ ਦੇ ਵਿੱਚ ਹੁੰਦੇ ਨੇ ਰੈਗੂਲਰਲੀ, ਪਰ ਕਿਉਂਕਿ ਉਹ ਗ੍ਰੰਥੀ ਸਿੰਘ ਕੋਲੇ ਇੰਨੀ ਹਿੰਮਤ ਨਹੀਂ ਹੁੰਦੀ ਅਗਲਾ ਆ ਕੇ ਆਪਣੀ ਆਵਾਜ਼ ਚੱਕ ਸਕੇ, ਤਾਂ ਉਹ ਗੱਲ ਨਹੀਂ ਕਰ ਪਾਉਂਦਾ।
ਪ੍ਰਚਾਰਕ, ਜਿਵੇਂ ਤੁਸੀਂ ਕਿਹਾ ਕਿ ਇੱਕ ਜਿਹੜਾ granthi singh ਹੈ ਨਾ, ਉਹੀ ਸੰਗਤ ਨੂੰ ਗੁਰੂ ਘਰ ਨਾਲ ਜੋੜਦਾ, ਕਿਉਂਕਿ ਜਦੋਂ ਉਹ ਆਪਣੀ ਵਿਆਖਿਆ ਦੱਸਦਾ, ਅਰਥ ਦੱਸਦਾ ਬਾਣੀ ਦੇ, ਸੰਗਤ ਉਸ ਨੂੰ ਆਪਣੇ ਜੀਵਨ ਨਾਲ ਜੋੜਦੀ ਹੈ ਤੇ ਗੁਰੂ ਘਰ ਜੁੜਦੀ ਹੈ। ਪਰ ਜਦੋਂ ਉਸ ਨਾਲ ਹੀ ਇਸ ਤਰੀਕੇ ਦਾ ਵਿਵਹਾਰ ਕੀਤਾ ਜਾਂਦਾ, ਉਸ ਨੂੰ ਹੀ ਤੰਗ ਕੀਤਾ ਜਾਂਦਾ, ਤੇ ਉਹ ਤਾਂ ਟੁੱਟਦਾ, ਤੇ ਨਾਲ ਤੁਹਾਨੂੰ ਨਹੀਂ ਲੱਗਦਾ ਸੰਗਤ ਹੋਰ ਟੁੱਟਦੀ ਹੋਊਗੀ ਨਾਲ?
ਬਿਲਕੁਲ ਬਿਲਕੁਲ, ਆਪਾਂ ਹੁਣੇ ਗੱਲ ਕਰਕੇ ਹਟੇ ਹਾਂ, ਕਿਉਂਕਿ ਗੁਰਦੁਆਰਾ ਸਾਹਿਬ ਜਿਹੜਾ ਹੈ ਨਾ ਉਹ ਗੁਰੂ ਦਾ ਦਵਾਰਾ ਹੈ।
ਬਿਲਕੁਲ ਜੀ।
ਦਵਾਰਾ ਮਤਲਬ ਦਰਵਾਜ਼ਾ, ਕਿ ਉਸ ਦਰਵਾਜ਼ੇ ਥਾਣੀ ਹੋ ਕੇ ਅਸੀਂ ਗੁਰੂ ਨੂੰ ਮਿਲਣਾ।
ਹੂੰ
ਤੇ ਜਦੋਂ ਉਸ ਦਵਾਰੇ ਦਵਾਰੇ ਦੇ ਉੱਪਰ ਪਹਿਰੇਦਾਰ ਇਹੋ ਜਿਹੀਆਂ ਕਮੇਟੀਆਂ ਦੇ ਮੈਂਬਰ ਬਣ ਕੇ ਬਹਿ ਜਾਣਗੇ ਜਿਹੜੇ ਕਿ ਐਕਚੁਅਲ ਦੇ ਵਿੱਚ ਸਹੀ ਧਰਮ ਦਾ ਪ੍ਰਚਾਰ ਹੋਣ ਹੀ ਨਹੀਂ ਦੇਣਗੇ, ਤੇ ਫਿਰ ਉਹ ਗੁਰੂ ਦਾ ਦੁਆਰਾ ਨਹੀਂ ਰਹਿ ਗਿਆ, ਫਿਰ ਉਹ ਗੁਰਦੁਆਰਾ ਕਹਿਲਾਣ ਦੇ ਲਾਇਕ ਨਹੀਂ ਹੈਗਾ।
ਹੂੰ ਹੂੰ ਬਿਲਕੁਲ।
ਐਕਚੁਅਲ ਦੇ ਵਿੱਚ ਗੁਰਦੁਆਰਾ ਜਿਹੜਾ ਹੈ ਉਹ ਉਹੀ ਹੈ। ਜੇ ਮੈਂ ਤੁਹਾਨੂੰ ਦੱਸਾਂ, ਮਹਾਨ ਕੋਸ਼ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਦੀ ਬੜੀ ਵਧੀਆ ਡੈਫੀਨੇਸ਼ਨ ਹੈ।
ਹੂੰ
ਮਹਾਨ ਕੋਸ਼ ਇੱਕ ਜਿਹੜਾ ਨਾ, ਉਹ ਜਿਹਨਾਂ ਨੂੰ ਨਹੀਂ ਪਤਾ, it is a dictionary, Punjabi dictionary ਆ ਉਹ। ਜਿਵੇਂ ਅਸੀਂ ਇੰਗਲਿਸ਼ 'ਤੇ ਕੁਝ ਦੇਖਣਾ ਹੋਵੇ ਤਾਂ ਆਕਸਫੋਰਡ ਡਿਕਸ਼ਨਰੀ ਫੋਲੋ ਕਰਦੇ ਹਾਂ, ਉੱਦਾਂ ਹੀ ਮਹਾਨ ਕੋਸ਼ ਭਾਈ ਵੀਰ ਸਿੰਘ ਜੀ ਵੱਲੋਂ ਲਿਖਿਆ ਹੋਇਆ ਜਿਹੜਾ ਉਹ ਇੱਕ ਡਿਕਸ਼ਨਰੀ ਹੈ, ਤੇ ਉਹਦੇ ਵਿੱਚ ਗੁਰਦੁਆਰੇ ਦੇ ਬੜੇ ਵਧੀਆ ਅਰਥ ਕੀਤੇ ਨੇ ਉਹਨਾਂ ਨੇ।
ਬਿਲਕੁਲ। ਹੂੰ
ਉਹਨਾਂ ਨੇ ਕਿਹਾ ਗੁਰਦੁਆਰਾ ਇੱਕ ਅਜਿਹੀ ਥਾਂ ਹੈ ਜਿੱਥੇ ਜਿਸ ਬੰਦੇ ਨੂੰ ਭੁੱਖ ਲੱਗੀ ਹੈ ਉਹਨੂੰ ਉੱਥੇ ਖਾਣਾ ਮਿਲਦਾ, ਜਿਹਦੇ ਕੋਲ ਰਹਿਣ ਨੂੰ ਥਾਂ ਨਹੀਂ ਉਹਨੂੰ ਉੱਥੇ ਉੱਥੇ ਟਿਕਾਣਾ ਮਿਲਦਾ, ਉੱਥੇ ਛੱਤ ਮਿਲਦੀ ਹੈ, ਜਿਹੜਾ ਜਿਹਦੇ ਕੋਲੇ ਕੱਪੜੇ ਨਹੀਂ ਹੈਗੇ ਪਾਉਣ ਨੂੰ ਉੱਥੇ ਕੱਪੜੇ ਮਿਲਦੇ ਨੇ, ਜਿਹੜੇ ਬੰਦੇ ਕੋਲੇ ਨੌਲੇਜ ਨਹੀਂ ਹੈਗੀ, ਗਿਆਨ ਨਹੀਂ ਹੈਗਾ, ਉਹਨੂੰ ਗਿਆਨ ਮਿਲਦਾ।
ਹੂੰ ਉਹਨੂੰ ਟਿਕਾਣਾ ਮਿਲਦਾ। ਬਿਲਕੁਲ। ਗਿਆਨ।
That means Gurdwara ਆਪਣੇ ਆਪ 'ਚ ਸੰਪੂਰਨ ਆ, ਇੱਕ ਸਕੂਲ ਹੈ।
ਬਿਲਕੁਲ।
ਤੇ ਨਿਸ਼ਾਨ ਸਾਹਿਬ ਉਹਦਾ ਜਿਹੜਾ ਇਸ ਚੀਜ਼ ਦਾ ਪ੍ਰਤੀਕ ਹੈ ਕਿ ਉਹ ਹਰ ਇੱਕ ਨੂੰ ਦੂਰੋਂ ਦੂਰੋਂ ਹੋਕਾ ਮਾਰਦਾ ਕਿ ਇਹ ਗੁਰਦੁਆਰਾ ਹੈ, ਗੁਰੂ ਦਾ ਦੁਆਰਾ ਹੈ, ਇੱਥੇ ਜਿਹੜਾ ਮਰਜ਼ੀ ਆ ਕੇ ਆਸ਼ਰਮ ਦੇ ਵਿੱਚ ਆ ਕੇ ਸ਼ਰਨ ਲੈ ਸਕਦਾ, ਭੁੱਖ ਲੱਗੀ ਹੈ ਕਿਸੇ ਨੂੰ ਆਪਣਾ ਲੰਗਰ ਪ੍ਰਸ਼ਾਦਾ ਛਕ ਸਕਦਾ।
ਹੂੰ ਹੂੰ
ਪਰ ਜੇ ਮੈਂ ਅੱਜ ਗੱਲ ਕਰਾਂ, ਸਵਾਲ ਹੈ ਇੱਕ ਕਿ ਅੱਜ ਦੇ ਗੁਰਦੁਆਰਾ ਸਾਹਿਬ ਇਹ ਚੀਜ਼ਾਂ ਪੂਰੀਆਂ ਕਰਦੇ ਨੇ? ਉੱਥੇ ਤਾਂ ਜਿਹੜਾ ਕੋਈ ਗਰੀਬ ਹੈ ਉਹਨੂੰ ਤਾਂ ਐਂਟਰੀ ਵੀ ਨਹੀਂ ਹੁੰਦੀ, ਬਾਹਰੋਂ ਹੀ ਮੋੜ ਦਿੰਦੇ ਨੇ ਉਹਨੂੰ ਕਿ ਤੂੰ ਕੀ ਕਰਨਾ ਹੈ, ਤੂੰ ਜਾ ਬਾਹਰ।
ਹੂੰ
ਕੋਈ ਗੱਡੀ ਤੇ ਆ ਰਿਹਾ ਤਾਂ ਉਹਨੂੰ ਆਪ ਸਲੂਟ ਮਾਰ ਕੇ ਅੰਦਰ ਲੈ ਕੇ ਆਉਂਦੇ ਨੇ। ਤਾਂ ਇਹ ਬਿਲਕੁਲ ਉਸੇ ਤਰੀਕੇ ਨਾਲ ਪਸਾਰਾ ਪਸਰ ਰਿਹਾ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਕਿਸੇ ਆਪਾਂ ਮੰਤਰੀ ਦੇ ਦਫ਼ਤਰ ਜਾਣਾ ਹੋਵੇ ਤਾਂ ਉੱਦਾਂ ਦਾ ਸਿਸਟਮ ਬਣ ਰਿਹਾ।
ਬਿਲਕੁਲ।
ਗੁਰਦੁਆਰਾ ਸਾਹਿਬ ਇੱਦਾਂ ਦਾ ਨਹੀਂ ਸੀ। ਜਿਹੜੀ ਆ ਵੀਡੀਓ ਸਾਹਮਣੇ ਆਈ ਹੈ ਇਹ ਬੜੀ ਮੰਦਭਾਗੀ ਹੈ। ਇਹ ਚੀਜ਼ ਅਵਲ ਤਾਂ ਜੇ ਸੰਗਤ ਨੂੰ ਪਤਾ ਲੱਗਦੀ, ਕਿਉਂਕਿ ਕਮੇਟੀ ਦੇ ਪ੍ਰਧਾਨ ਨਾਲੋਂ ਜ਼ਿਆਦਾ ਵੱਡੀ ਸੰਗਤ ਹੈ, ਤੇ ਜੇ ਸੰਗਤ ਨੂੰ ਪਤਾ ਲੱਗਦੀ ਹੈ ਤਾਂ ਸੰਗਤ ਦਾ ਆਵਾਜ਼ ਚੱਕਣਾ ਪਹਿਲਾਂ ਫਰਜ਼ ਸੀ।
ਸੰਗਤ ਹੈ, ਬਿਲਕੁਲ ਜੀ। ਹੂੰ
ਦੂਜੀ ਚੀਜ਼ ਮੈਂ ਬੜੀ ਵਧੀਆ ਸ਼ਲਾਘਾ ਕਰੂੰਗਾ ਜਿਹੜੇ ਹੁਣ ਜਿਹੜੇ ਆਪਣੇ ਸ਼੍ਰੀ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਜਿਹੜੇ ਗ੍ਰੰਥੀ ਸਾਹਿਬ ਥਾਪੇ ਗਏ ਨੇਗੇ, ਬੜੀ ਵਧੀਆ ਗੱਲ ਹੈ। ਉਹਨਾਂ ਨੇ ਵੀਡੀਓ ਕਾਲ ਦੇ ਉੱਪਰ ਗੱਲ ਕੀਤੀ ਹੈ ਉਸ ਸਿੰਘ ਦੇ ਨਾਲ, ਉਹਨੂੰ ਪੂਰਾ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਤੇਰੇ ਨਾਲ ਆ।
ਹੂੰ
ਇਦੋਂ ਪਹਿਲਾਂ ਮੇਰੇ ਖਿਆਲ ਨਾਲ ਮੈਨੂੰ ਨਹੀਂ ਲੱਗਦਾ ਅੱਜ ਤੱਕ ਇੱਦਾਂ ਦਾ ਕਦੇ ਸਾਹਮਣੇ ਕੋਈ ਆਇਆ ਹੋਵੇਗਾ ਕਿ ਗ੍ਰੰਥੀ ਸਿੰਘ ਨੇ ਜਿਹੜਾ ਇਸ ਤਰੀਕੇ ਨਾਲ ਗੱਲ ਗੱਲ ਕੀਤੀ ਹੋਵੇ ਕਿਸੇ ਨਾਲ, ਕਿਸੇ ਦਾ ਪੱਲਾ ਫੜਿਆ ਹੋਵੇ।
ਬਿਲਕੁਲ। ਹਾਂ, ਅੱਗੇ ਹੋ ਕੇ ਜਿਹੜਾ ਕਿ ਹਾਂ।
ਉਮੀਦ ਹੈ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੁਧਾਰ ਹੋਏਗਾ, ਕਿਉਂਕਿ ਆਪਾਂ ਨਾਰਮਲ ਗੱਲ ਕਰੀਏ ਨਾ, ਜਿਵੇਂ ਗ੍ਰੰਥੀ ਸਿੰਘ ਜਾਂ ਕੀਰਤਨੀ ਸਿੰਘ ਹੁੰਦੇ ਨੇ, ਇਹਨਾਂ ਦੀ ਨਾ ਮਤਲਬ ਕਿ ਜਿਹੜੀ ਇਹਨਾਂ ਨੂੰ ਮਾਇਆ ਮਿਲਦੀ ਹੈ, ਇਹਨਾਂ ਨੂੰ ਜੇ ਭੇਟਾ ਮਿਲਦੀ ਹੈ ਗੁਰਦੁਆਰਾ ਸਾਹਿਬ ਵੱਲੋਂ ਜਾਂ ਕਿਤੇ ਕੀਰਤਨ ਕਰਨ ਜਾਂਦੇ ਨੇ ਉੱਥੋਂ ਮਿਲਦੀ ਹੈ, ਉਹ ਬੜੀ ਸੰਕੋਚ ਕੇ ਜੇ ਮਿਲਦੀ ਹੈ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ।
ਹੂੰ ਉਹਦੇ ਵਿੱਚ ਵੀ ਪ੍ਰਬੰਧਕ ਕਮੇਟੀਆਂ ਆਪਣਾ ਹਿੱਸਾ ਵਿੱਚ ਪਹਿਲਾਂ ਬਣਾ ਲੈਂਦੀਆਂ ਨੇ।
ਬਿਲਕੁਲ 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 ਹਿੱਸਾ ਮਤਲਬ ਬੰਦਾ ਜਿਹੜਾ ਕੀਰਤਨ ਕਰਨ ਗਿਆ ਉਹਨੂੰ ਵੈਸੇ ਹੀ ਪੰਦਰਾਂ ਸੌ ਮਿਲੇ, ਉਹ ਕੀਰਤਨ ਕਰਨ ਤਿੰਨ ਜਣੇ ਜਾਂਦੇ ਨੇ, ਪੰਦਰਾਂ ਸੌ ਦੇ ਵਿੱਚੋਂ ਪਹਿਲਾਂ ਡਿਵਾਈਡ ਹੋ ਗਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹਿੱਸਾ ਦੇਣਾ ਉਹ ਹੋ ਗਿਆ।
ਹੂੰ ਪੰਜ ਸੌ। ਹੂੰ
ਈਵਨ ਕਿ ਇੱਥੋਂ ਤੱਕ ਵੀ ਸੁਣਨ 'ਚ ਸਾਹਮਣੇ ਆਇਆ ਕਿ ਜੇ ਕੀਰਤਨ ਕਰ ਰਹੇ ਨੇ ਨਾ, ਤੇ ਜਿਹੜੀ ਮਾਇਆ ਸੰਗਤ ਉਹਨਾਂ ਦੇ ਗੁਰ ਉਹ ਰੱਖ ਕੇ ਜਾਂਦੀ ਹੈ ਵਾਜੇ ਦੇ ਉੱਪਰ, ਉਹਦੇ ਵਿੱਚੋਂ ਵੀ ਹਿੱਸਾ ਜਿਹੜਾ ਲਿੱਤਾ ਜਾਂਦਾ ਕਮੇਟੀ ਮੈਂਬਰਾਂ ਵੱਲੋਂ।
ਹੂੰ
ਤੇ ਉਹ ਬੰਦਾ ਕਿੱਦਾਂ ਪ੍ਰਚਾਰ ਕਰ ਲੂਗਾ ਧਰਮ ਦਾ?
ਬਿਲਕੁਲ ਜੀ।
ਉਸ ਬੰਦੇ ਨੂੰ ਜੇ ਕੋਈ ਬੁਲਾਏਗਾ ਜੀ ਸਾਡੇ ਘਰੇ ਫਲਾਣਾ ਭੋਗ ਹੈ, ਤੁਸੀਂ ਉੱਥੇ ਆ ਕੇ ਕੀਰਤਨ ਕਰੋ, ਉਹ ਬੰਦਾ ਉੱਥੇ ਜਾਂਦਾ, ਉੱਥੇ ਜਾ ਕੇ ਕੀਰਤਨ ਕਰੇਗਾ ਤਾਂ ਉਹ ਗੁਰਮਤਿ ਦੀ ਗੱਲ ਕਿੱਦਾਂ ਦੱਸ ਪਾਊਗਾ?
ਹੂੰ
ਉਹ ਐਕਚੁਅਲ ਗੱਲ, ਸੱਚਾਈ ਦੀ ਗੱਲ ਕਿੱਦਾਂ ਕਰੂਗਾ? ਉਹਨੂੰ ਜੇ ਬਾਈ ਚਾਂਸ ਕਿਸੇ ਨੇ ਬੁਲਾਇਆ ਹੈ ਕਿ ਜੀ ਸਾਡੇ ਘਰੇ ਪ੍ਰਸ਼ਾਦਾ ਛਕਣ ਆਓ, ਤੁਸੀਂ ਆਹ ਕੰਮ ਕਰੋ।
ਹੂੰ
ਜਿਹੜੀ ਚੀਜ਼ ਗੁਰਮਤ ਤੋਂ ਥੋੜ੍ਹੀ ਜਿਹੀ ਉਲਟ ਹੈ, ਗੁਰਮਤ ਦੇ ਹਿਸਾਬ ਨਾਲ ਨਹੀਂ ਹੈਗੀ, ਪਰ ਅੱਜ ਹੋ ਕਿਉਂ ਰਹੀ ਹੈ ਉਹ ਚੀਜ਼?
ਹੂੰ
ਕਿਉਂਕਿ ਜੀ ਉਹਨਾਂ ਨੂੰ ਤਾਂ ਹੁਣ ਆਪਣੀ ਕਮਾਈ ਦਾ ਕੋਈ ਸਾਧਨ ਚਾਹੀਦਾ। ਇੱਕ ਬੰਦੇ ਨੂੰ ਜਿਹੜਾ ਆਲਰੇਡੀ ਕਮਾਈ ਦਾ ਸਾਧਨ ਮਿਲਦਾ ਹੋਊਗਾ, ਸਾਡੇ ਜਿਹੜੇ ਕਮੇਟੀ ਮੈਂਬਰਸ ਨੇ ਉਹਨਾਂ ਦਾ ਸੋਚਦੇ ਹੋਣਗੇ, ਤਾਂ ਉਹ ਬੰਦਾ ਆਟੋਮੈਟਿਕਲੀ ਜਿਹੜਾ ਸਹੀ ਗੱਲ ਕਰੂਗਾ, ਉਹ ਗਲਤ ਥਾਂ 'ਤੇ ਜਾਊਗਾ ਹੀ ਨਹੀਂ।
ਹੂੰ ਬਿਲਕੁਲ।
ਉਹਨੂੰ ਜਾਣਾ ਹੀ ਇਸ ਕਰਕੇ ਪੈਂਦਾ ਜਿੱਥੇ ਪਤਾ ਹੈ ਕਿ ਹਾਂ ਸਵੇਰੇ ਸ਼ਰਾਬ ਚੱਲੀ ਹੈ, ਦੁਪਹਿਰੇ ਸੁਖਮਨੀ ਸਾਹਿਬ ਦਾ ਪਾਠ ਹੋਇਆ, ਜਾ ਕੇ ਪਾਠ ਕਰਨਾ, ਉੱਥੇ ਵੀ ਬੰਦਾ ਖੜ੍ਹ ਕੇ ਅਰਦਾਸ ਕਰਦਾ ਹੁੰਦਾ ਕਿ ਜੀ ਇਹਨਾਂ ਦੇ ਰਹਿੰਦੇ ਕਾਰਜ ਗੁਰਮਤਿ ਅਨੁਸਾਰ ਪੂਰੇ ਕਰਨੇ। ਗੁਰਮਤਿ ਤਾਂ ਹੈ ਹੀ ਨਹੀਂ, ਸ਼ਾਮ ਨੂੰ ਤੁਸੀਂ ਸ਼ਰਾਬਾਂ ਚੱਲਣੀਆਂ ਨੇ, ਗੁਰਮਤਿ ਕੀ ਰਹਿ ਗਈ?
ਸਰ, ਇੱਕ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨਾ ਚਾਹੂੰਗਾ। ਇੱਕ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਧਾਨ ਨੇ ਮੈਨੂੰ ਚਾਰ ਮਹੀਨੇ ਪਹਿਲਾਂ ਹੀ ਕਹਿ ਦਿੱਤਾ ਤੈਨੂੰ ਮੈਂ ਇਸ ਲੁਧਿਆਣੇ ਦੇ ਵਿੱਚ ਕਿਤੇ ਵੀ ਟਿਕਣ ਨਹੀਂ ਦਊਂਗਾ।
ਜੀ। ਹੂੰ
ਇੱਕ ਜਿਹੜਾ ਬੰਦਾ ਪ੍ਰਚਾਰ ਕਰ ਰਿਹਾ, ਸਿੱਖਾਂ ਨੂੰ ਗੁਰਦੁਆਰੇ ਨਾਲ ਜੋੜ ਰਿਹਾ, ਸੰਗਤ ਨੂੰ ਗੁਰਦੁਆਰੇ ਨਾਲ ਜੋੜ ਰਿਹਾ, ਤੁਸੀਂ ਉਸ ਨੂੰ ਇਸ ਤਰੀਕੇ ਦੀ ਧਮਕੀ ਦੇ ਰਹੇ ਹੋ ਤਾਂ ਅੱਗੇ- ਅੱਗਿਓਂ ਕਹਿ ਰਹੇ ਹੋ ਕਿ ਜੇ ਤੂੰ ਕਿਤੇ ਹੋਰ ਵੀ ਜਾਏਂਗਾ ਤੈਨੂੰ ਉੱਥੇ ਵੀ ਟਿਕਣ ਨਹੀਂ ਦਊਂਗਾ। ਕਿੰਨਾ ਕੁ ਉਹਦਾ ਦੇਖੋ ਮਾਈਂਡ ਸੈਟ ਉਹਦਾ ਖਰਾਬ ਕਰ ਰਹੇ ਨੇ, ਉਹਦਾ ਦਿਮਾਗ ਖਰਾਬ ਇੱਕ ਹਿਸਾਬ ਨਾਲ ਕਰ ਰਹੇ ਨੇ ਬਿਲਕੁਲ, ਕਿ ਮਾਈਂਡ ਡਿਸਟਰਬ ਕਰਨ ਵਾਲੀ ਗੱਲ ਹੋ ਜਾਂਦੀ ਹੈ ਕਿ ਤੂੰ ਤੈਨੂੰ ਕਿਤੇ ਵੀ ਕੰਮ ਨਹੀਂ ਕਰਨ ਦੇਵਾਂਗੇ। ਉਸ ਤੋਂ ਬਾਅਦ ਅਗਲਾ ਉਹ ਸਟੈਪ ਚੱਕਦਾ ਕਿ ਅਗਲਾ ਸਿੱਖੀ ਤਿਆਗ ਦਿੰਦਾ।
ਮੈਂ ਉਹੀ ਗੱਲ ਕਰ ਰਿਹਾ ਨਾ ਕਿ ਇੱਕ ਇਹ ਨਾ ਸਾਨੂੰ ਬੜਾ ਸਮਝਣਾ ਪਊਗਾ, ਆਲਰੇਡੀ ਸਾਡੀ ਗਿਣਤੀ ਬਹੁਤ ਘੱਟ ਹੈ, ਸਿੱਖਾਂ ਦੀ ਗਿਣਤੀ ਘੱਟ ਹੈ, ਸਾਡੇ 'ਤੇ ਬਾਕੀ ਜਿਹੜੇ ਧਰਮ ਨੇ ਉਹ ਕਾਬਜ਼ ਹੋ ਰਹੇ ਨੇ, ਥੋੜ੍ਹਾ ਜਿਹਾ ਪ੍ਰਭਾਵ ਪੈ ਰਿਹਾ ਪੰਜਾਬ ਦੇ ਵਿੱਚ।
ਹੂੰ
ਸਾਨੂੰ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਕਿਹੜਾ ਧਰਮ ਆ ਕੇ ਪ੍ਰਭਾਵ ਪਾ ਰਿਹਾ, ਲੋਕੀ ਜਿਹੜਾ ਕਨਵਰਟ ਹੋ ਰਹੇ ਨੇ।
ਹੂੰ
ਸਾਨੂੰ ਕਿਤੇ ਤਾਂ ਲੋੜ ਹੈ ਕਿ ਅਸੀਂ ਇੱਦਾਂ ਦੇ ਜਿਹੜੇ ਸਾਡੇ ਪ੍ਰਚਾਰਕ ਉਹਨਾਂ ਨੂੰ ਸਾਂਭੀਏ, ਜਿਹੜੇ ਕਿ ਹੋਰਾਂ ਨੂੰ ਨਾਲ ਜੋੜਦੇ ਨੇ, ਕਿਉਂਕਿ ਗੁਰਮਤਿ ਸਿੱਖਣੀ, ਗੁਰਬਾਣੀ ਦੀ ਵਿਆਖਿਆ ਸਿੱਖਣੀ ਕੋਈ ਛੋਟੀ ਮੋਟੀ ਖੇਡ ਨਹੀਂ ਹੈ। ਬੜਾ ਟਾਈਮ ਲੱਗਦਾ, ਅਭਿਆਸ ਚਾਹੀਦਾ, ਬਾਣੀਆਂ ਇੰਨੀਆਂ ਔਖੀਆਂ ਨੇ, ਯਾਦ ਕਰਨ ਨੂੰ ਇੰਨਾ ਟਾਈਮ ਲੱਗਦਾ। ਫਿਰ ਜਿਹਨੇ ਕੀਰਤਨ ਕਰਨਾ ਉਹਨੂੰ ਪਹਿਲਾਂ ਮਿਊਜ਼ਿਕ ਦੀ ਨੌਲੇਜ ਹੋਊਗੀ, ਅਗਲਾ ਵਾਜਾ ਸਿੱਖੂਗਾ, ਉਹ ਪਾਠ ਯਾਦ ਕਰੂਗਾ, ਤਾਂ ਜਾ ਕੇ ਕੜੂ ਪੜ੍ਹੂਗਾ। ਕੋਈ ਸੌਖੀ ਗੱਲ ਨਹੀਂ ਹੈਗੀ। ਅੱਜ ਜੇ ਸਾਡੇ ਘਰਾਂ 'ਚ ਕੋਈ ਕਹਿ ਦੇਵੇ ਜੀ ਆਪਣੇ ਬੱਚਿਆਂ ਨੂੰ ਤੁਸੀਂ ਜਿਹੜਾ granthi singh ਬਣਾ ਦਿਓ, ਕੋਈ ਵੀ ਨਹੀਂ ਹਜ਼ ਮੰਨਦਾ।
ਹੂੰ ਕੋਈ ਵੀ ਨਹੀਂ ਬਣਾਉਂਦਾ ਬਿਲਕੁਲ।
ਕਿਉਂ? ਰੀਜ਼ਨ ਹੀ ਇਹ ਹੈ ਉਹਦੇ ਪਿੱਛੇ ਕਿ ਕਹਿੰਦੇ ਆ ਜੀ ਉੱਥੇ ਮਿਲਦਾ ਤਾਂ ਹੈ ਨਹੀਂ ਕੁਛ, ਕਮਾਈ ਤਾਂ ਹੈ ਨਹੀਂ ਉੱਥੇ ਕੁਛ।
ਹੂੰ
ਸਾਨੂੰ ਸਾਡਾ ਫਰਜ਼ ਬਣਦਾ ਨਾ ਅਸੀਂ ਸਾਂਭੀਏ। ਜਿਹੜੇ ਏਡੇ ਏਡੇ ਵੱਡੇ ਗੁਰਦੁਆਰਾ ਸਾਹਿਬ ਨੇ ਉੱਥੇ ਚੜ੍ਹਾਵਾ ਜ਼ਰੂਰ ਚੜ੍ਹਦਾ, ਪਰ ਉਹ ਚੜ੍ਹਾਵਾ ਲੱਗਦਾ ਕਿੱਥੇ ਹੈ, ਉਹਦਾ ਹਿਸਾਬ ਕਿਤਾਬ ਕਿੱਥੇ ਜਾਂਦਾ, ਉਹ ਸਾਰਿਆਂ ਨੂੰ ਪਤਾ ਸਾਨੂੰ।
ਬਿਲਕੁਲ।
ਉਹ ਜਿਹੜਾ granthi singh ਹੈ ਵਿਚਾਰਾ, ਉਹ ਤਾਂ ਤਰਸਦਾ ਇਸ ਚੀਜ਼ ਨੂੰ ਕਿ ਸ਼ਾਇਦ ਮਾੜਾ ਮੋਟਾ ਕੋਈ ਮੇਰਾ ਸੋਚ ਲੈਣ।
ਹੂੰ
ਉਹ ਅਗਲਾ ਜੇ ਆਪਣੇ ਬੱਚੇ ਨੂੰ ਕਿਸੇ ਸਕੂਲ ਦੇ ਵਿੱਚ ਹੀ ਪੜ੍ਹਾਉਣਾ ਚਾਹੁੰਦਾ ਨਾ, ਤਾਂ ਉਹਨੂੰ ਪਹਿਲਾਂ ਸੋਚਣਾ ਪੈਂਦਾ। ਅਤੇ ਇੱਦਾਂ ਦੇ ਲੋਕ ਫਿਰ ਉਹਨੂੰ ਸਵਾਲ ਕਰਦੇ ਨੇ ਵੀ ਤੇਰੇ ਖਰਚਾ ਹੀ ਕੀ ਹੈ, ਤੂੰ ਗੁਰਦੁਆਰੇ ਲੰਗਰ ਛਕਣਾ, ਤੂੰ ਗੁਰਦੁਆਰੇ ਰਹਿਣਾ ਆਪਣਾ, ਤੇਰਾ ਖਰਚਾ ਕੀ ਹੋਇਆ?
ਹੂੰ ਖਰਚਾ ਕੀ ਹੈ, ਬਿਲਕੁਲ।
ਭਾਈ ਉਹ ਅਗਲੇ ਨੇ ਬੱਚੇ ਪੜ੍ਹਾਉਣੇ ਆ, ਉਹਨੇ ਕਿਤੇ ਆਉਣਾ ਜਾਣਾ, ਮੋਟਰਸਾਈਕਲ ਦਾ ਖਰਚਾ ਨਹੀਂ ਉਹਦਾ।
ਹੂੰ
ਉਹ ਉਹ ਅਗਲਾ ਕੀ ਤੁਸੀਂ ਉਹਨੂੰ ਬੰਦਾ ਨਹੀਂ ਸਮਝਦੇ, ਮਸ਼ੀਨ ਹੈ ਉਹ। ਤਾਂ ਵੇ ਸਾਡੀ ਮੈਂਟੈਲਿਟੀ ਜਿਹੜੀ ਥੋੜ੍ਹੀ ਜਿਹੀ ਗਲਤ ਹੈ। ਸਾਨੂੰ ਐਜ਼ ਅ ਸਿੱਖ ਹੋਣ ਦੇ ਨਾਤੇ ਸੋਚਣਾ ਪਏਗਾ ਕਿ ਅਸੀਂ ਆਪ ਅੱਗੇ ਉੱਠ ਕੇ ਕੀ ਕਰ ਸਕਦੇ ਹਾਂ ਇਹਨਾਂ ਗ੍ਰੰਥੀਆਂ ਵਾਸਤੇ, ਰੈਦਰ ਦੈਨ ਕਿ ਜੇ ਅਸੀਂ ਸਵੇਰੇ ਪਾਠ ਕਰਾਉਂਦੇ ਹਾਂ, ਉੱਥੇ ਜਿਹੜਾ granthi singh ਨੂੰ ਅਸੀਂ ਇੱਕੀ ਸੌ ਰੁਪਏ ਦੇਣ ਲੱਗਿਆ ਵੀ ਝਿਜਕਦੇ ਹਾਂ ਵੀ ਯਾਰ ਇਹ ਜ਼ਿਆਦਾ ਦਿੱਤੇ ਗਏ, ਅਤੇ ਉੱਥੇ ਹੀ ਸ਼ਾਮ ਨੂੰ ਕੋਈ ਸਿੰਗਰ ਬੁਲਾਉਣਾ ਹੋਵੇ ਪਾਰਟੀ 'ਤੇ, ਉੱਥੇ ਉੱਥੇ ਡੇਢ ਲੱਖ ਰੁਪਏ, ਦੋ ਲੱਖ ਰੁਪਏ ਵੀ ਲੱਗ ਜਾਵੇ ਤਾਂ ਵੀ ਸਾਨੂੰ ਲੱਗਦਾ ਯਾਰ ਸਸਤੇ 'ਚ ਸਰ ਗਿਆ ਸਾਡਾ।
ਹੂੰ ਝਿਜਕਦੇ ਆ। ਹੂੰ ਹੂੰ
ਤਾਂ ਮੈਂਟੈਲਿਟੀ ਬੜੀ ਗਲਤ ਹੈ ਸਾਡੀ।
ਸਰ, ਇੱਕ ਨਾ ਕੱਲ੍ਹ ਹੀ ਮੈਂ ਆਪਣੀ ਅੱਖੀਂ ਚੀਜ਼ ਦੇਖੀ ਹੈ ਵੀ ਇੱਕ ਲੁਧਿਆਣੇ ਦਾ ਕਾਫੀ ਨਾਮੀ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ, ਉੱਥੇ ਕੋਈ ਪ੍ਰਵਾਸੀ ਬਾਹਰ ਆਏ ਹੋਏ ਸੀਗੇ, ਉਹਨਾਂ ਨੇ ਫੋਟੋ ਖਿੱਚ ਲਈ ਬੈਕ ਸਾਈਡ ਤੇ, ਗੁਰਦੁਆਰੇ ਦੇ ਫਰੰਟ ਵੀ ਨਹੀਂ, ਬੈਕ ਸਾਈਡ ਤੇ ਫੋਟੋ ਖਿੱਚ ਲਈ।
ਹੂੰ
ਤੇ ਇੱਕ ਇੱਦਾਂ ਹੀ ਆਪਣੇ ਆਪ ਨੂੰ ਧਰਮ ਦਾ ਠੇਕੇਦਾਰ ਸਮਝ ਕੇ ਆਇਆ ਤੇ ਉਹਨਾਂ ਨੂੰ ਬੋਲਣ ਲੱਗ ਗਿਆ। ਪਰ ਕੁਝ ਸਮੇਂ ਬਾਅਦ ਜਦੋਂ ਉਹ, ਚਲੋ ਉਹਨਾਂ ਦੀ ਤਾਂ ਜਿਹੜੀ ਜੋ ਵੀ ਸ਼ਰਧਾ ਸੀ ਉਹ ਤਾਂ ਭੰਗ ਕਰਤੀ ਨਾ ਉਸਨੇ, ਪਰ ਜਦੋਂ ਥੋੜ੍ਹੀ ਦੇਰ ਬਾਅਦ ਚਲੇ ਗਏ ਤਾਂ ਉਹੀ ਬੰਦਾ ਆਪ ਫੋਟੋਆਂ ਉੱਥੇ ਖਿਚਾ ਰਿਹਾ ਸੀ।
ਹੂੰ
ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਤੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਜਿਹੜਾ ਬੰਦਾ ਤੁਹਾਡੇ ਕੋਲ ਚੱਲ ਕੇ ਆ ਰਿਹਾ ਗੁਰੂ ਘਰ ਮੱਥਾ ਟੇਕਣ, ਗੁਰੂ ਘਰ ਸਾਂਝੇ ਨੇ ਸਾਰਿਆਂ ਦੇ, ਤੁਸੀਂ ਉਹਨਾਂ ਨੂੰ ਹੀ ਵੱਖ ਕਰੀ ਜਾ ਰਹੇ ਹੋ।
ਬਿਲਕੁਲ। ਇਹ ਨਾ ਕੁਛ ਟਾਈਮ ਪਹਿਲਾਂ ਇੱਕ ਨਾ ਡਿਸਕਸ਼ਨ ਹੋਈ ਸਾਡੀ ਕਿਸੇ ਨਾਲ, ਜਦੋਂ ਦਰਬਾਰ ਸਾਹਿਬ ਦੇ ਉੱਪਰ ਇਦਾਂ ਦਾ ਹੋਇਆ ਸੀ ਨਾ, ਇੱਕ ਵਾਰੀ ਕੋਈ ਪ੍ਰਵਾਸੀ ਆਇਆ ਸੀ ਤੇ ਉਹ ਅੰਦਰ ਟੱਪ ਕੇ ਗਿਆ ਸੀ, ਬੇਅਦਬੀ ਹੋਈ ਸੀ ਉਦੋਂ।
ਹੂੰ
ਜਾਂ ਇੱਕ ਮਾਮਲਾ ਪਟਿਆਲੇ ਤੋਂ ਵੀ ਆਇਆ ਸੀਗਾ ਕਿ ਕੋਈ ਇੱਕ ਮੈਂਟਲੀ ਡਿਸਟਰਬਡ ਬੰਦਾ ਸੀ ਜਿਹੜਾ ਕਿ ਸਰੋਵਰ ਦੇ ਕਿਨਾਰੇ ਬੈਠਾ ਹੋਇਆ ਸੀਗਾ ਤੇ ਉਹਨੇ ਕੁਛ ਇਦਾਂ ਦਾ ਕੀਤਾ ਸੀਗਾ।
ਹਾਂ
ਠੀਕ ਹੈ, ਇਹ ਸਾਰੀਆਂ ਚੀਜ਼ਾਂ ਗਲਤ ਨੇ, ਅਸੀਂ ਕਿਤੇ ਨਹੀਂ ਕਹਿੰਦੇ ਇਹ ਚੀਜ਼ ਸਹੀ ਹੈ, ਸਹੀ ਹੋਣੀ ਚਾਹੀਦੀ ਹੈ।
ਹੂੰ
ਉਹ ਚੀਜ਼ ਜਿਹੜੀ ਆ ਗਲਤ ਹੈ, ਜੇ ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰ ਕੁਛ ਇਦਾਂ ਦਾ ਹੋਇਆ ਬਿਲਕੁਲ ਗਲਤ ਹੈ।
ਬਿਲਕੁਲ।
ਦੂਜੇ ਨੰਬਰ ਤੇ ਸਾਡਾ ਫਰਜ਼ ਕੀ ਬਣਦਾ? ਜੇ ਗੁਰੂ ਨਾਨਕ ਪਾਤਸ਼ਾਹ ਦੇ ਉੱਪਰ ਕਿਸੇ ਨੇ ਪੱਥਰ ਸਿੱਟਿਆ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਤਲਵਾਰ ਲੈ ਕੇ ਉਹਦਾ ਸਿਰ ਨਹੀਂ ਸੀ ਵੱਢਿਆ।
ਹੂੰ ਬਿਲਕੁਲ।
ਉਸ ਰਾਖਸ਼ਸ ਨੂੰ ਵੀ, ਕੌਡਾ ਰਾਖਸ਼ ਸੀ, ਉਹਨੇ ਕਿੰਨਾ ਕਿੰਨਾ ਕੁਛ ਕਰਦਾ ਸੀ।
ਹੂੰ
ਗੁਰੂ ਸਾਹਿਬ ਦੇ ਵੇਲੇ ਤੇ ਸਾਨੂੰ ਕਿੰਨੀਆਂ ਸਾਖੀਆਂ ਮਿਲਦੀਆਂ ਨੇ, ਲੋਕਾਂ ਨੂੰ ਠੱਗਦਾ ਹੁੰਦਾ ਸੀ ਉਹ ਬੰਦਾ ਜਿਹੜਾ ਕਿੰਨਾ ਕੁਛ ਹੈਗਾ।
ਬਿਲਕੁਲ।
ਗੁਰੂ ਸਾਹਿਬ ਨੇ ਸਮਝਾਉਣ ਦਾ ਤਰੀਕਾ ਕੀ ਸੀ? ਸਾਡੇ ਵਰਗਾ ਬੰਦਾ ਪਹਿਲਾਂ ਜਾ ਕੇ ਅਗਲੇ ਤੇ ਕੰਨ ਮਰੋੜਦਾ, ਬਾਅਦ ਚੋਂ ਅਗਲੇ ਨੂੰ ਗੱਲ ਦੱਸਦਾ।
ਹੂੰ
ਉਹ ਅਗਲਾ ਤੁਹਾਡੀ ਗੱਲ ਕਿਉਂ ਸੁਣੂਗਾ? ਤੁਸੀਂ ਪਹਿਲਾਂ ਹੀ ਕੰਨ ਮਰੋੜਤਾ ਉਹਦਾ, ਉਹਨੇ ਕਹਿਣਾ ਜੀ ਇਹ ਇਹਦੀ ਗੱਲ ਮੈਂ ਕਿਉਂ ਸੁਣਾ।
ਬਿਲਕੁਲ। ਹੂੰ
ਸਮਝਾਉਣ ਦਾ ਤਰੀਕਾ ਗੁਰੂ ਸਾਹਿਬ ਨੇ ਸਾਨੂੰ ਇੰਨਾ ਵਧੀਆ ਦੱਸਿਆ, ਪਹਿਲਾਂ ਅਗਲੇ ਨੂੰ ਗੱਲ ਨਾਲ ਲਾਓ, ਉਹਨੂੰ ਤੁਸੀਂ ਗੱਲ ਨਾਲ ਲਾਓਗੇ, ਪਿਆਰ ਨਾਲ ਬਿਠਾਓਗੇ, ਫਿਰ ਉਹਨੂੰ ਗੱਲ ਸਮਝਾਓਗੇ।
ਹੂੰ
ਜਿਹੜਾ ਬੰਦਾ ਗੁਰਦੁਆਰਾ ਸਾਹਿਬ 'ਚ ਆ ਰਿਹਾ ਹੈ, ਸਾਨੂੰ ਸਮਝਣਾ ਪਏਗਾ ਉਹ ਹਰ ਇੱਕ ਬੰਦਾ ਗੁਰਮਤ ਦੇ ਹਿਸਾਬ ਨਾਲ ਕੀ ਰਹਿਣੀ ਬਹਿਣੀ ਹੈ, ਕੀ ਗੁਰਦੁਆਰਾ ਸਾਹਿਬ ਦੀ ਮਰਿਆਦਾ ਹੈ, ਹਰ ਇੱਕ ਨੂੰ ਨਹੀਂ ਪਤਾ। ਕੋਈ ਇੱਕ ਪ੍ਰਵਾਸੀ ਆ ਰਿਹਾ ਹੈ, ਉਹਨੂੰ ਪੰਜਾਬੀ ਵੀ ਨਹੀਂ ਆਉਂਦੀ, ਉਹ ਅਗਲਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਰਿਹਾ ਹੈ, ਗੁਰੂ ਸਾਹਿਬ ਨੇ ਤਾਂ ਕੋਈ ਭੇਦ ਕੀਤਾ ਹੀ ਨਹੀਂ।
ਹੂੰ
ਉਪਦੇਸ਼ ਚੌਂ ਵਰਨਾ ਕੋ ਸਾਂਝਾ, ਦਰਬਾਰ ਸਾਹਿਬ 'ਚ ਸਾਨੂੰ ਚਾਰ ਦਰਵਾਜ਼ੇ ਮਿਲਦੇ ਨੇ, ਜਿਹੜਾ ਮਰਜ਼ੀ ਆਵੇ, ਤਾਂ ਉਹਨੂੰ ਮਰਿਆਦਾ ਦੱਸਣਾ ਸਮਝਾਉਣਾ ਉਹ ਸਾਡਾ ਫਰਜ਼ ਹੈ।
ਬਿਲਕੁਲ। ਚਾਰ ਦਰਵਾਜ਼ੇ ਮਿਲਦੇ। ਹੂੰ
ਅਸੀਂ ਇਹ ਪਹਿਲਾਂ ਹੀ ਨਹੀਂ ਮੰਨ ਸਕਦੇ ਕਿ ਉਹਨੂੰ ਪਹਿਲਾਂ ਹੀ ਪਤਾ ਹੋਏਗਾ ਮਰਿਆਦਾ ਦਾ। ਜੇ ਤੁਸੀਂ ਕਹਿੰਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ, ਤੁਸੀਂ ਬਾਹਰ ਦੀ ਗੱਲ ਕੀਤੀ, ਅੰਦਰ ਵੀ ਜੇ ਕੋਈ ਬੰਦਾ ਖੜ੍ਹ ਕੇ ਫੋਟੋ ਖਿੱਚ ਰਿਹਾ, ਤਾਂ ਰੈਦਰ then ਤੁਸੀਂ ਬਰਛਾ ਲੈ ਕੇ ਜਾਓ ਉਹਦੇ ਕੋਲੇ ਤੇ ਉਹਨੂੰ ਓਏ ਕੀ ਕਰੀ ਜਾਂਦਾ ਤੈਨੂੰ ਪਤਾ ਨਹੀਂ, ਇਹਦੇ ਨਾਲੋਂ ਤੁਸੀਂ ਉਹਨੂੰ ਪਿਆਰ ਨਾਲ ਸਮਝਾਓ ਕਿ ਜੀ ਤੁਸੀਂ ਫੋਟੋ ਖਿੱਚਣੀ ਹੈ, ਇੱਧਰ ਨਾ ਗੁਰੂ ਸਾਹਿਬ ਦੀ ਇਸ ਪਾਸੇ ਪਿੱਠ ਹੁੰਦੀ ਹੈ, ਆਪਾਂ ਇੱਦਾਂ ਫੋਟੋ ਨਹੀਂ ਖਿੱਚਦੇ, ਗੁਰਦੁਆਰਾ ਸਾਹਿਬ ਦੇ ਅੰਦਰ ਥੋੜ੍ਹੀ ਜਿਹੀ ਮਰਿਆਦਾ ਹੁੰਦੀ ਹੈ।
ਹੂੰ ਹੂੰ
ਆਰਾਮ ਨਾਲ ਸਮਝਾਓ ਬੰਦੇ ਨੂੰ, ਉਹ ਅਗਲਾ ਲੜਨ ਥੋੜ੍ਹੀ ਆਇਆ ਤੁਹਾਡੇ ਨਾਲ, ਉਹਦੀ ਇੱਕ ਮਰਿਆਦਾ ਠੀਕ ਹੈ, ਅਗਲਾ ਸ਼ਰਧਾ ਹੈਗੀ ਆ ਉਹਦੀ, ਉਹ ਸ਼ਾਇਦ ਮੰਦਰ ਦੇ ਵਿੱਚ ਜਾ ਕੇ ਜਿਵੇਂ ਫੋਟੋ ਖਿੱਚਦੇ ਨੇ ਅਗਲੇ ਨੂੰ ਚੰਗਾ ਲੱਗਦਾ ਮੈਂ ਪੋਸਟ ਕੀਤੀ ਕਿਤੇ।
ਹੂੰ ਬਿਲਕੁਲ। ਹੂੰ
ਤੁਸੀਂ ਸਮਝਾਓ, ਆਰਾਮ ਨਾਲ ਸਮਝਾਓ ਬੰਦੇ ਨੂੰ, ਕੋਈ ਪ੍ਰੋਬਲਮ ਹੀ ਹੈ ਨਹੀਂ, ਸਗੋਂ ਇਸ ਤਰੀਕੇ ਨਾਲ ਬੰਦਾ ਤੁਹਾਡੇ ਨਾਲ ਜੁੜੂਗਾ, ਅਗਲੀ ਵਾਰੀ ਦੁਬਾਰਾ ਆਊਗਾ ਬੰਦਾ ਕਿ ਪਿਆਰ ਨਾਲ ਇੱਥੇ ਮਿਲਦੇ ਨੇ, ਪਿਆਰ ਨਾਲ ਗੱਲ ਕਰਦੇ ਨੇ।
ਜੋੜੂਗਾ, ਬਿਲਕੁਲ।
ਤੁਸੀਂ ਝਿੜਕ ਕੇ ਬੋਲੋਗੇ ਹਰ ਇੱਕ ਨੂੰ ਤਾਂ ਫਿਰ ਸਿੱਖ ਦਾ ਕਿਰਦਾਰ ਇੱਦਾਂ ਦਾ ਨਹੀਂ ਹੁੰਦਾ। ਇਹਦਾ ਗਲਤ ਕਿਰਦਾਰ ਪੇਸ਼ ਕੀਤਾ ਜਾ ਰਿਹਾ ਕਿ ਸਿੱਖ ਸਿਰਫ ਗੁੱਸੇ ਵਾਲੇ ਹੀ ਹੁੰਦੇ ਨੇ।
ਹੂੰ ਜਿੱਥੇ ਨਮਰਤਾ ਸਿਖਾਈ ਸੀ ਉਹ ਚੀਜ਼ ਤਾਂ ਭੁੱਲ ਹੀ ਰਹੇ ਨੇ ਇਹ।
ਅਸੀਂ ਸਭ ਤੋਂ ਵੱਡੀ ਚੀਜ਼ ਭੁੱਲ ਜਾਂਦੇ ਹਾਂ ਕਿ ਸਾਨੂੰ ਕਿਰਪਾਨ ਗੁਰੂ ਸਾਹਿਬ ਨੇ ਬਾਅਦ 'ਚ ਫੜਾਈ ਹੈ। ਪਹਿਲਾਂ ਸਾਨੂੰ ਗੁਰੂ ਸਾਹਿਬ ਦੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪਹਿਲਾਂ ਵਿਚਾਰ ਚੱਲਦੀ ਆਈ ਹੈ, ਪਹਿਲਾਂ ਕਿਤਾਬ ਸੀ ਹੱਥ 'ਚ।
ਗੁਰੂ ਨਾਨਕ ਪਾਤਸ਼ਾਹ ਕਿਤਾਬ ਹੁੰਦੀ ਸੀ ਨਾ, ਗੁਰੂ ਨਾਨਕ ਪਾਤਸ਼ਾਹ ਨੇ ਜਿੰਨੇ ਵੀ ਥਾਵਾਂ ਤੇ ਜਾ ਕੇ ਗੱਲ ਕੀਤੀ ਹੈ, ਕਿਤੇ ਵੀ ਇਦਾਂ ਗੱਲ ਨਹੀਂ ਕੀਤੀ ਕਿ ਅਗਲੇ ਨੂੰ ਟੁੱਟ ਕੇ ਉਹ ਗੱਲ ਹੋਵੇ, ਆਰਾਮ ਨਾਲ ਸਮਝਾਈ ਹੈ ਗੱਲ।
ਬਿਲਕੁਲ।
ਸਾਡਾ ਫਰਜ਼ ਬਣਦਾ, ਅਸੀਂ ਪਹਿਲਾਂ ਸੰਤ ਹਾਂ ਫਿਰ ਸਿਪਾਹੀ ਹਾਂ।
ਬਿਲਕੁਲ।
ਸੰਤ ਦਾ ਮਤਲਬ ਪਹਿਲਾਂ ਤੁਸੀਂ ਵਿਚਾਰਾਂ ਨਾਲ ਅਗਲੇ ਨਾਲ ਗੱਲ ਕਰਨੀ ਹੈ, ਸਿਪਾਹੀ ਦਾ ਉਸ ਤੋਂ ਬਾਅਦ ਕੰਮ ਆਉਂਦਾ।
ਹੂੰ
ਜੇ ਬੰਦਾ ਆਇਆ ਹੀ ਇਸ ਮਨਸ਼ਾ ਦੇ ਨਾਲ ਹੈ ਕਿ ਜੀ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਬੇਅਦਬੀ ਕਰਨੀ ਹੈ, ਤੁਹਾਨੂੰ ਗੱਲ ਕਰਕੇ ਪਤਾ ਲੱਗ ਗਿਆ, ਉਸ ਤੋਂ ਬਾਅਦ ਅਗਲਾ ਤੁਸੀਂ ਜਿਹੜਾ ਸਟੈਪ ਲੈਣਾ ਲਓ।
ਹੂੰ
ਹਰ ਇੱਕ ਬੰਦਾ ਉਹਦੇ ਮਰਿਆਦਾ ਭੰਗ ਕਰਨ ਥੋੜ੍ਹੀ ਆ ਰਿਹਾ, ਉਹਨੂੰ ਪਤਾ ਹੀ ਨਹੀਂ ਮਰਿਆਦਾ ਬਾਰੇ, ਦੱਸਣਾ ਸਾਡਾ ਫਰਜ਼ ਹੈ।
ਕੀ ਹੁਣ ਐਕਸ਼ਨ ਜਿਹੜਾ ਕੀ ਹੈ ਤੁਹਾਨੂੰ ਹਿਸਾਬ ਨਾਲ ਜਿਹੜਾ ਲਿਆ ਜਾਣਾ ਚਾਹੀਦਾ ਕਿ ਜਦੋਂ ਹੁਣ ਸ- ਅ, granthi singh ਨੂੰ ਇੱਥੇ ਅਕਾਲ ਤਖਤ ਬੁਲਾ ਲਿਆ ਜਾਂਦਾ, ਗੱਲਬਾਤ ਹੁੰਦੀ ਹੈ, ਤਾਂ ਕੀ ਲੱਗਦਾ ਕਿ ਉਸ ਦਾ ਰਿਜ਼ਲਟ ਕਿਸ ਤਰੀਕੇ ਨਾਲ ਆਊਗਾ ਕਿ ਜਿਹੜੀ ਅਕਾਲ ਤਖਤ ਵੱਲੋਂ ਜਿਹੜੇ ਪ੍ਰਧਾਨ ਇਹਨਾਂ ਨੂੰ ਅ, ਜਿਹੜੀ ਨਕਾਬ ਕੱਸਿਆ ਜਾਊਗਾ ਇਹਨਾਂ ਦਾ?
ਬਿਲਕੁਲ ਚਾਹੀਦਾ ਤਾਂ ਇਹੀ ਹੈ। ਦੇਖੋ, ਜਦੋਂ ਜਿਵੇਂ ਸਾਡੀ ਜਿਵੇਂ ਚੋਣ ਹੁੰਦੀ ਹੈ ਨਾ, ਜੇ ਆਪਾਂ ਗੱਲ ਕਰੀਏ ਕਿ ਪੰਜ ਪਿਆਰਿਆਂ ਦੀ ਚੋਣ ਹੁੰਦੀ ਹੈ, ਜਦੋਂ ਅੰਮ੍ਰਿਤ ਛਕਾਉਂਦੇ ਨੇ, ਪੰਜ ਪਿਆਰੇ ਚੁਣੇ ਜਾਂਦੇ ਨੇ, ਤਾਂ ਉਹਨਾਂ ਦਾ ਕੀ ਹੁੰਦਾ ਉਸ ਟਾਈਮ 'ਤੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਪਰੀਮ ਮੰਨ ਕੇ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਉਹ ਪੰਜ ਪਿਆਰੇ ਜਿਹੜਾ ਉਹ ਪ੍ਰਣ ਕਰਦੇ ਨੇ ਕਿ ਹਾਂਜੀ ਮੈਂ ਰਹਿਤ 'ਚ ਪੱਕਾ ਵਾਂ, ਮੈਂ ਪੰਜ ਬਾਣੀਆਂ ਦਾ ਪਾਠ ਕਰਦਾ ਵਾਂ ਰੋਜ਼, ਨਿਤਨੇਮ ਮੇਰਾ ਪੱਕਾ ਹੈ, ਮੇਰੇ ਤੋਂ ਕੋਈ ਭੁੱਲ ਨਹੀਂ ਹੋਈ ਹੋਈ, ਮੈਂ ਕੋਈ ਕੇਸ ਨਹੀਂ ਕਤਲ ਕਰਾਏ, ਮੈਂ ਰਹਿਣੀ ਬਹਿਣੀ 'ਚ ਪੱਕਾ ਵਾਂ।
ਹੂੰ ਹੂੰ
ਉਹ ਗੁਰੂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹ ਬੰਦਾ ਪ੍ਰਣ ਕਰਦਾ, ਉਸ ਤੋਂ ਬਾਅਦ ਉਹਨੂੰ ਪੰਜ ਪਿਆਰੇ ਬਣਨ ਦਾ ਅਧਿਕਾਰ ਮਿਲਦਾ, ਫਿਰ ਉਹ ਜਿਹੜਾ ਉਹ ਉਹ ਸਾਰੇ ਰਿਚੁਅਲਸ ਨੂੰ ਫੋਲੋ ਕਰਦਾ।
ਬਿਲਕੁਲ।
ਇਸੇ ਤਰੀਕੇ ਨਾਲ ਸਭ ਤੋਂ ਪਹਿਲੇ ਨੰਬਰ 'ਤੇ ਤਾਂ ਚਾਹੀਦਾ ਇਹੀ ਹੈ ਕਿ ਜੇ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬਣਾ ਰਹੇ ਹਾਂ ਕਿਸੇ ਨੂੰ, ਜੇ ਕਿਸੇ ਬੰਦੇ ਨੂੰ ਗੁਰਦੁਆਰਾ ਕਮੇਟੀ ਦਾ ਮੈਂਬਰ ਬਣਾ ਰਹੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਪਰਖ ਹੋਵੇ, ਉਹ ਬੰਦੇ ਨਾਲ ਚਾਰ ਸਵਾਲ ਪੁੱਛੇ ਜਾਣ। ਹੋਣਾ ਇੱਦਾਂ ਚਾਹੀਦਾ granthi singh ਟੌਪ 'ਤੇ ਹੋਵੇ, ਕਮੇਟੀ ਉਹਦੇ ਥੱਲੇ ਚੱਲੇ, ਕਿਉਂਕਿ granthi singh ਜਿਹੜਾ ਉਹਨੂੰ ਗੁਰਮਤਿ ਦੀ ਨੌਲੇਜ ਹੈ, ਕਮੇਟੀ ਨੂੰ ਤਾਂ ਬਹੁਤੀ ਵਾਰੀ ਨਹੀਂ ਹੁੰਦੀ।
ਹੂੰ ਬਿਲਕੁਲ। ਹੂੰ
ਅਸੀਂ ਕਿੰਨੀ ਵਾਰੀ ਦੇਖਦੇ ਹਾਂ, ਮੈਂ ਖਿਆਲ ਕੋਈ ਇੱਕ ਗੁਰਦੁਆਰਾ ਸਾਹਿਬ ਹੋਏਗਾ ਇਹੋ ਜਿਹਾ ਇੱਥੇ ਲੋਕਲ ਆਪਾਂ ਦੇਖ ਲਈਏ, ਪੰਜਾਬ ਦੀ ਗੱਲ ਕਰ ਲਈਏ, ਜਿਹੜਾ ਕਿ ਜਿਹੜੇ ਕਮੇਟੀ ਵਾਲੇ ਨੇਗੇ ਉਹ ਥੋੜ੍ਹੇ ਜਿਹੇ ਪੱਕੇ ਹੋਣੀਆਂ, ਉਹਨਾਂ ਨੂੰ ਗੁਰਮਤਿ ਦੀ ਰਹਿਣੀ ਦਾ ਪਤਾ ਹੋਵੇ।
ਪ੍ਰਧਾਨ ਨੂੰ ਪਤਾ ਹੋਏਗਾ। ਹੂੰ
ਤਾਂ ਜਿਹੜਾ ਇਹਨਾਂ ਨੂੰ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਆ ਕੇ ਹਾਜ਼ਰ ਨਾਜ਼ਰ ਮੰਨ ਕੇ ਪਹਿਲਾਂ ਤਾਂ ਇਹ ਚੀਜ਼ਾਂ ਜਿਹੜੀਆਂ ਮੰਨਣ ਕਿ ਹਾਂਜੀ ਅਸੀਂ ਰਹਿਣੀ 'ਚ ਪੱਕੇ ਹਾਂ, ਅਸੀਂ ਹੁਣ ਤੋਂ ਬਾਅਦ ਕਮੇਟੀ ਦੇ ਹਿਸਾਬ ਨਾਲ ਕੋਈ ਵੀ ਫੈਸਲਾ ਲਵਾਂਗੇ ਅਸੀਂ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਲਵਾਂਗੇ, ਅਸੀਂ ਆਪਣੀ ਮਰਜ਼ੀ ਨਹੀਂ ਚਲਾਵਾਂਗੇ, ਅਸੀਂ ਗੁਰੂ ਦੀ ਮਰਜ਼ੀ ਚਲਾਵਾਂਗੇ।
ਹੂੰ
ਹੋਣਾ ਤਾਂ ਇੱਦਾਂ ਹੀ ਚਾਹੀਦਾ ਕਿ ਗੁਰੂ ਦੁਆਰਾ ਹੈ ਤਾਂ ਮਰਜ਼ੀ ਗੁਰੂ ਦੀ ਚੱਲਣੀ ਚਾਹੀਦੀ ਹੈ, ਕਮੇਟੀ ਦੇ ਮੈਂਬਰ ਦੀ ਥੋੜ੍ਹਾ ਮਰਜ਼ੀ ਚੱਲਣੀ ਚਾਹੀਦੀ ਹੈ।
ਬਿਲਕੁਲ। ਹੂੰ
ਤੇ ਇੱਥੇ ਹੁੰਦਾ ਇੱਦਾਂ ਹੀ ਹੈ, ਕਮੇਟੀ ਦੇ ਮੈਂਬਰਾਂ ਦੀ ਮਰਜ਼ੀ ਚੱਲਦੀ ਹੈ। ਲੜਾਈ ਕਿਸ ਚੀਜ਼ ਦੀ ਹੁੰਦੀ ਹੈ ਜੀ? ਉਹ ਫਲਾਣੇ ਮੁਹੱਲੇ ਵਾਲੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਰਾਂਦ ਮਨਾਈ ਸੀ, ਉਹਨਾਂ ਨੇ ਤਾਂ ਜੀ ਛੇ ਲੱਖ ਲਾਤਾ, ਅਸੀਂ ਘੱਟ ਕਿੱਦਾਂ ਕਰ ਲਾਂਗੇ, ਅਸੀਂ ਦਸ ਲੱਖ ਲਾਵਾਂਗੇ ਇਸ ਵਾਰੀ, ਅਸੀਂ ਉਹ ਫਲਾਣਾ ਉਹ ਦਿੱਲੀ ਤੋਂ ਰਾਗੀ ਸੱਦਾਂਗੇ, ਅਸੀਂ ਲੰਗਰ ਇਸ ਵਾਰੀ ਪੀਜ਼ਿਆਂ ਦਾ ਲਾਵਾਂਗੇ।
ਹੂੰ ਬਿਲਕੁਲ।
ਉਹ ਸਾਡੀ ਲੜਾਈ ਕਾਹਦੀ ਹੈ? ਅਸੀਂ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਾਂ। ਹੋਣਾ ਇੱਦਾਂ ਚਾਹੀਦਾ ਕਿ ਜੀ ਉਹਨੇ ਛੇ ਲੱਖ ਲਾ ਕੇ ਉਹਨੇ ਇੰਨੇ ਲੋਕਾਂ ਦੇ ਇੰਨੇ ਬੱਚਿਆਂ ਦੇ ਪੜ੍ਹਾਈ ਕਰਾਤੀ, ਉਹਨੇ ਇੰਨੇ ਗਰੀਬਾਂ ਨੂੰ ਰਾਸ਼ਨ ਪਵਾਤਾ, ਅਸੀਂ ਦਸ ਲੱਖ ਲਾਉਣਾ, ਅਸੀਂ ਉਦੋਂ ਵੱਧ ਜਿਹੜੇ ਬੱਚੇ ਨੇ ਉਹਨਾਂ ਨੂੰ ਪੜ੍ਹਾਉਣਾ।
ਹੂੰ
ਅਸੀਂ ਜਿਹੜੇ ਮਰੀਜ਼ ਵਿਚਾਰੇ ਹਸਪਤਾਲਾਂ 'ਚ ਪਏ ਨੇ, ਜਿਨ੍ਹਾਂ ਨੂੰ ਪੈਸੇ ਹੈ ਨਹੀਂ ਮੈਡੀਕਲ ਟਰੀਟਮੈਂਟ ਨਾਲੋਂ ਅਗਲੇ ਮਰ ਰਹੇ ਨੇਗੇ, ਅਸੀਂ ਉਹਨਾਂ 'ਤੇ ਖਰਚਾ ਕਰਨਾ।
ਹੂੰ
ਇਸ ਚੀਜ਼ ਦਾ ਕਰੋ ਨਾ ਕੰਪੀਟੀਸ਼ਨ, ਤਾਂ ਕੋਈ ਫਾਇਦਾ ਵੀ ਹੋਵੇ, ਪਤਾ ਲੱਗੇ ਜੀ ਗੁਰਦੁਆਰਾ ਸਾਹਿਬ ਹੈ, ਤੁਹਾਡੀ ਚਰਚਾ ਹੋਵੇ ਕਿ ਠੀਕ ਹੈ ਜੀ ਗੁਰਮਤਿ ਦੀ ਇੰਨੀ ਜ਼ਿਆਦਾ, ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋਈ ਇਹਨਾਂ ਦੇ ਉੱਤੇ ਕਿ ਇਹਨਾਂ ਨੇ ਗੁਰਮਤਿ ਦੇ ਹਿਸਾਬ ਨਾਲ ਫੈਸਲਾ ਲਿਆ।
ਹੈਲਦੀ ਕੰਪੀਟੀਸ਼ਨ।
ਹੋਣਾ ਤਾਂ ਇੱਦਾਂ ਚਾਹੀਦਾ। ਅਸੀਂ ਕਿਸ ਪਾਸੇ ਨੂੰ ਤੁਰ ਪਏ? ਲੜਾਈ ਸਾਡੀ ਕਿਹੜੇ ਪਾਸੇ ਦੀ ਹੋ ਗਈ ਹੈ?
ਬਿਲਕੁਲ।
ਗੁਰਦੁਆਰਾ ਉਹ ਵੀ ਹੈ, ਗੁਰਦੁਆਰਾ ਇਹ ਵੀ ਹੈ, ਤੇ ਤੁਹਾਡੀ ਇਸ ਤਰੀਕੇ ਦੀ ਹੋਵੇ ਸਗੋਂ ਰਲ ਕੇ ਇਕੱਠਿਆਂ। ਤੀਜੀ ਵਾਰੀ ਤੁਹਾਡਾ ਪ੍ਰੋਗਰਾਮ ਹੋਵੇ, ਤੁਸੀਂ ਰਲ ਕੇ ਕਰੋਗੇ ਜੀ। ਪਿਛਲੀ ਵਾਰੀ ਅਸੀਂ ਅਲੱਗ-ਅਲੱਗ ਕੀਤਾ ਸੀਗਾ, ਇਸ ਵਾਰੀ ਰਲ ਕੇ ਕਰਾਂਗੇ, ਪੰਦਰਾਂ ਲੱਖ ਇਕੱਠਿਆਂ ਲਾਵਾਂਗੇ ਤੇ ਭਲਾ ਹੋ ਜੂ ਕਿਸੇ ਦਾ। ਕੋਈ ਇੱਕ ਅੱਧਾ ਸਕੂਲ ਖੋਲ੍ਹ ਲਓਗੇ ਸ਼ਾਇਦ ਤੁਸੀਂ, ਸ਼ਾਇਦ ਕੋਈ ਇੱਕ ਅੱਧਾ ਤੁਸੀਂ ਡਿਸਪੈਂਸਰੀ ਖੋਲ੍ਹ ਲਓਗੇ।
ਹੂੰ। ਬਿਲਕੁਲ।
ਤਾਂ ਇਹ ਚੀਜ਼ ਹੋਣੀ ਚਾਹੀਦੀ ਹੈ। ਕੋਸ਼ਿਸ਼ ਕਰੀਏ ਅਸੀਂ ਕਿ ਐਜ਼ ਅ ਸੰਗਤ ਹੋਣ ਦੇ ਨਾਤੇ ਵੀ ਅਸੀਂ ਖੁਦ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਈਏ, ਅਸੀਂ ਖੁਦ ਪਾਠ ਕਰੀਏ, ਸਾਨੂੰ ਸਮਝ ਲੱਗੇ, ਤਾਂ ਕਿ ਅਸੀਂ ਇੱਦਾਂ ਦੀ ਕਮੇਟੀ ਮੈਂਬਰਸ ਨੂੰ ਸਵਾਲ ਕਰਨ ਜੋਗੇ ਹੋਈਏ ਕਿ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਚੀਜ਼ ਗੁਰਮਤਿ ਤੋਂ ਉਲਟ ਚੱਲ ਰਹੀ ਹੈ, ਇਹਦਾ ਸੁਧਾਰ ਕਰੋ, ਤਾਂ ਕੋਈ ਫਾਇਦਾ ਹੋਏਗਾ।
ਹੂੰ, ਬਿਲਕੁਲ।